ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਹੋ ਗਏ ਨੇ, ਸੋਸ਼ਲ ਮੀਡੀਆ ਤੇ ਬਹੁਤ ਗਦਰ ਪਿਆ ਹੋਇਆ ਏ, ਮਾਰੋ ਧਾੜ ਲੱਗੀ ਹੋਈ ਹੈ ਸੋਸ਼ਲ ਮੀਡੀਆ ਤੇ। ਜਿਵੇਂ ਕਿ ਭਾਨੇ ਸਿੱਧੂ ਦਾ ਮਸਲਾ ਹੋ ਗਿਆ ਤੇ ਉਹਨਾਂ ਮਸਲਿਆਂ ਦੇ ਵਿੱਚ ਇੱਕ ਮਸਲਾ ਹੋਰ ਖੜ੍ਹਾ ਹੋ ਗਿਆ ਏ, ਡਾਕਟਰ ਗੁਰਿੰਦਰ ਸਿੰਘ ਰੰਘਰੇਟੇ ਦਾ ਤੇ ਸੁਖਵਿੰਦਰ ਪੀਪੀ ਦਾ। ਸੁਖਵਿੰਦਰ ਪੀਪੀ ਨੇ ਆਖਿਆ ਹੈ ਕਿ ਡਾਕਟਰ ਨੇ ਗਲਤ ਕਮੈਂਟ ਕੀਤਾ ਏ, ਮੇਰੀਆਂ ਧੀਆਂ ਨੂੰ ਮਾੜਾ ਕਿਹਾ ਏ, ਨਹੀਂ ਕਹਿਣਾ ਚਾਹੀਦਾ ਸੀ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਤਾਂ ਕਿਸੇ ਨੂੰ ਵੀ ਨਹੀਂ ਇਹ ਗੱਲ ਜਿਹੜੀ ਆ ਕਹਿਣੀ ਚਾਹੀਦੀ। ਪਰ ਮੈਂ ਇੱਥੇ ਇੱਕ ਗੱਲ ਦਾ ਜ਼ਿਕਰ ਕਰਨਾ ਜ਼ਰੂਰ ਚਾਹਾਂਗਾ। ਅੱਜ ਡਾਕਟਰ ਨੇ, ਰੰਘਰੇਟੇ ਨੇ ਇੱਕ ਕਮੈਂਟ ਗਲਤ ਕਰ ਦਿੱਤਾ, ਨਹੀਂ ਸੀ ਕਰਨਾ ਚਾਹੀਦਾ। ਅਸੀਂ ਉਸ ਕਮੈਂਟ ਦੀ ਨਿਖੇਧੀ ਕਰਦੇ ਹਾਂ ਕਿ ਉਹ ਜਿਹੜਾ ਕਮੈਂਟ ਸੀ ਡਾਕਟਰ ਨੂੰ ਨਹੀਂ ਕਰਨਾ ਚਾਹੀਦਾ, ਪਰ ਡਾਕਟਰ ਨੇ ਜੋ ਕਮੈਂਟ ਕਰ ਦਿੱਤਾ ਤੇ ਸੁਖਵਿੰਦਰ ਪੀਪੀ ਨੂੰ ਗੁੱਸਾ ਆ ਗਿਆ, ਤਾਂ ਸੁਖਵਿੰਦਰ ਪੀਪੀ ਨੇ ਲਾਈਵ ਹੋ ਕੇ ਇੱਕ ਵੰਗਾਰਿਆ ਕਿ ਮੈਂ ਸਵੇਰੇ ਤੇਰੇ ਘਰ ਆਵਾਂਗਾ। ਔਰ ਚਲੋ, ਸੂਝਵਾਨ ਵਿਅਕਤੀਆਂ ਦੇ ਨਾਲ ਸਲਾਹ ਮਸ਼ਵਰਾ ਹੁੰਦਾ ਏ, ਤਾਂ ਉਹਦੇ ਘਰ ਦੀ ਬਜਾਏ ਲੁਧਿਆਣਾ ਕਮਿਸ਼ਨਰ ਦੇ ਕੋਲ ਇਹ ਸਾਰੇ ਇਕੱਠੇ ਹੋ ਜਾਂਦੇ ਨੇ। ਬਹੁਤ ਵਧੀਆ ਗੱਲ ਹੈ, ਇਕੱਠ ਦਿਖਣਾ ਵੀ ਚਾਹੀਦਾ ਏ। ਪਰ ਮੈਨੂੰ ਇੱਕ ਗੱਲ ਦੱਸਿਓ, ਫੇਸਬੁੱਕੀ ਵਿਦਵਾਨੋ, ਮੈਨੂੰ ਇੱਕ ਗੱਲ ਦੱਸਿਓ, ਜਿਸ ਦਿਨ ਡਾਕਟਰ ਗੁਰਿੰਦਰ ਸਿੰਘ ਦੀਆਂ ਧੀਆਂ ਭੈਣਾਂ ਨੋਲੀਆਂ ਜਾਂਦੀਆਂ ਸੀ, ਡਾਕਟਰ ਗੁਰਿੰਦਰ ਨੂੰ ਗਲਤ ਕਮੈਂਟ ਕੀਤੇ ਜਾਂਦੇ ਸੀ, ਗੰਦੇ ਭੱਦੇ ਕਮੈਂਟ, ਔਰ ਉਹਨੂੰ ਇੱਥੋਂ ਤੱਕ ਕਿਹਾ ਜਾਂਦਾ ਕਿ ਤੇਰਾ ਪਿਓ ਜੱਟ ਹੈ, ਤੇਰਾ ਪਿਓ ਉਹ ਆ, ਤੇਰਾ ਜੇ ਆ। ਉਸ ਦਿਨ ਕੋਈ ਵੀ ਨਹੀਂ ਸਾਹਮਣੇ ਆਉਂਦਾ, ਕੋਈ ਵੀ ਨਹੀਂ ਵੀਡੀਓ ਪਾਉਂਦਾ ਵੀ ਨਹੀਂ, ਏਦਾਂ ਨਹੀਂ ਕਹਿਣਾ ਚਾਹੀਦਾ। ਕੀ ਗੱਲ ਹੈ? ਫਿਰ ਇਹਦਾ ਇਹ ਮਤਲਬ ਕੱਢੀਏ ਕਿ ਡਾਕਟਰ ਗੁਰਿੰਦਰ ਇੱਕ ਐਸਸੀ ਸਮਾਜ ਦੇ ਨਾਲ ਸੰਬੰਧਿਤ ਹੈ ਤੇ ਜਿਹੜਾ ਸੁਖਵਿੰਦਰ ਪੀਪੀ ਆ, ਉਹ ਇੱਕ ਜਨਰਲ ਸਮਾਜ ਦੇ ਨਾਲ ਸੰਬੰਧਿਤ ਹੈ ਤੇ ਜਨਰਲ ਸਮਾਜ ਵਾਲਿਆਂ ਨੇ ਏਕਾ ਕਰ ਲਿਆ ਤੇ ਉਹਦੇ ਉੱਤੇ ਪਰਚਾ ਕਰਵਾ ਦਿੱਤਾ। ਆ ਹੁਣ ਜਦੋਂ ਡਾਕਟਰ ਗੁਰਿੰਦਰ ਪੁਲਿਸ ਦੀ ਹਿਰਾਸਤ ਵਿੱਚ ਸੀ ਤਾਂ ਪੁਲਿਸ ਨੇ ਕੋਰਟ ਲੈ ਕੇ ਜਾਣਾ ਸੀ, ਅਦਾਲਤ ਦੇ ਵਿੱਚ ਭੁਗਤਾਉਣਾ ਸੀ, ਤਾਂ ਉਹਨਾਂ ਦੀਆਂ ਵੀਡੀਓ ਦੇ ਸਕਰੀਨਸ਼ਾਟ ਮਾਰ ਕੇ ਤੇ ਉਹਦੇ ਥੱਲੇ ਬੜੇ ਗੰਦੇ ਗੰਦੇ ਕਮੈਂਟ ਕੀਤੇ ਨੇ। ਤਾਂ ਇੱਥੋਂ ਤੱਕ ਕਈਆਂ ਦੀ ਜਿਹੜੀਆਂ ਇਹਨਾਂ ਨੇ ਜਾਅਲੀ ਆਈਡੀਆਂ ਬਣਾਈਆਂ ਹੋਈਆਂ ਨੇ, ਕਈਆਂ ਨੇ ਤਾਂ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਲਾਈਆਂ ਨੇ, ਕਈਆਂ ਨੇ ਖੰਡੇ ਦੀਆਂ ਲਾਈਆਂ ਨੇ ਤੇ ਕਈਆਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਲਾਈ ਹੋਈ ਹੈ ਤੇ ਕਈਆਂ ਨੇ ਕਈ ਲਾਏ ਤੇ ਐਡੇ ਗੰਦੇ ਕਮੈਂਟ ਲਿਖਣ ਡਏ ਨੇ। ਮੈਨੂੰ ਇੱਕ ਗੱਲ ਦੱਸੋ, ਇੱਥੋਂ ਤੱਕ ਕਿ ਚੂੜ੍ਹਾ ਤੱਕ ਜਿਹੜਾ ਸ਼ਬਦ ਦਾ ਜਿਹੜਾ ਪ੍ਰਯੋਗ ਹੈ ਉਹ ਕੀਤਾ ਗਿਆ ਏ। ਤਾਂ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਇੱਥੇ ਗੁਰਬਾਣੀ ਦੇ ਅਨੁਸਾਰ। ਗੁਰਬਾਣੀ ਆਖਦੀ ਹੈ, ਲੱਬ ਕੁੱਤਾ ਕੂੜ ਚੂੜ੍ਹਾ, ਠੱਗ ਖਾਧਾ ਮੁਰਦਾਰ। ਲੱਬ ਕੁੱਤਾ ਲੋਭ ਕਰਨ ਵਾਲਾ ਕੁੱਤਾ ਏ, ਲੱਬ ਕੁੱਤਾ ਕੂੜ ਚੂੜ੍ਹਾ, ਝੂਠ ਬੋਲਣ ਵਾਲਾ ਚੂੜ੍ਹਾ ਏ ਤੇ ਠੱਗ ਖਾਧਾ ਮੁਰਦਾਰ, ਠੱਗੀਆਂ ਮਾਰਨ ਵਾਲਾ ਮੁਰਦੇ ਦੇ ਖਾਣ ਬਰਾਬਰ ਹੁੰਦਾ ਏ। ਤੇ ਮੈਨੂੰ ਇੱਕ ਗੱਲ ਦੱਸੋ, ਇਹ ਜਿਹੜੇ ਇਨਸਾਨ, ਇਹ ਜਿਹੜੇ ਲੋਕ ਡਾਕਟਰ ਤੇ ਪਰਚਾ ਕਰਾਉਣ ਜਾਂਦੇ ਨੇ, ਕੀ ਇਹਨਾਂ ਦੇ ਵਿੱਚੋਂ ਜ਼ਿੰਦਗੀ ਦੇ ਵਿੱਚ ਕਦੀ ਝੂਠ ਨਹੀਂ ਬੋਲਿਆ ਇਹਨਾਂ ਨੇ? ਜੇ ਇਹਨਾਂ ਨੇ ਝੂਠ ਬੋਲਿਆ ਤੇ ਇਹਦਾ ਮੁਤਾਬਕ ਉਹ ਸਾਰੇ ਹੀ ਚੂੜ੍ਹੇ ਨੇ ਗੁਰਬਾਣੀ ਅਨੁਸਾਰ। ਅਕਲ ਨੂੰ ਯਾਰ ਹੱਥ ਮਾਰੋ। ਤੇ ਮੈਂ ਤਾਂ ਪੰਜਾਬ ਗੌਰਮੈਂਟ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦਾ ਕਿ ਜਿੱਦਾਂ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਤੇ ਪਰਚਾ ਹੋਇਆ ਏ, ਉਸੇ ਤਰ੍ਹਾਂ ਜਿਹੜੇ ਦੂਜੇ ਲੋਕ ਗਲਤ ਕਮੈਂਟ ਕਰਦੇ ਨੇ, ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ, ਬੜਾ ਕੁਝ ਬੋਲਦੇ ਨੇ, ਉਹਨਾਂ ਤੇ ਕਾਰਵਾਈ ਕਦ ਹੋਵੇਗੀ? ਫਿਰ ਇਹਦਾ ਮਤਲਬ ਇਹੋ ਹੀ ਸਮਝੀਏ ਕਿ ਜਿਹੜਾ ਤਗੜਾ ਏ ਉਹਦਾ ਪ੍ਰਸ਼ਾਸਨ ਵੀ, ਉਹਦੀ ਸਰਕਾਰ ਵੀ। ਪਰ ਇੱਕ ਗੱਲ ਯਾਦ ਰੱਖਿਓ, ਮੈਂ ਇੱਥੇ ਦੱਸਣੀ ਚਾਹਾਂਗਾ, ਇੱਕ ਗੱਲ ਯਾਦ ਰੱਖਿਓ, ਸਪਰਿੰਗ ਨੂੰ ਜਿੰਨਾ ਤੁਸੀਂ ਦਬਾਓਗੇ, ਕੋਈ ਸਮਾਂ ਤਾਂ ਜ਼ਰੂਰ ਆਉਂਦਾ ਹੈ ਕਿ ਉਹ ਜਿਹੜਾ ਸਪਰਿੰਗ ਹੈ ਉਹ ਦੱਬਿਆ ਜਾਂਦਾ ਏ, ਪਰ ਜਦੋਂ ਉਹ ਨਿਕਲਦਾ ਏ ਨਾ, ਤੇ ਕਈਆਂ ਦੀਆਂ ਨਾਸਾਂ ਜਿਹੜੀਆਂ ਉਹ ਪਾੜ ਦਿੰਦਾ ਏ, ਕਈਆਂ ਨੂੰ ਅੰਨ੍ਹਿਆਂ ਕਰ ਦਿੰਦਾ ਏ ਤੇ ਕਈਆਂ ਦੀ ਖੋਪੜੀ ਉਡਾ ਦਿੰਦਾ ਏ ਉਹ ਸਪਰਿੰਗ ਜਦੋਂ ਤਾਂਹ ਨੂੰ ਬੁੜਕਦਾ ਏ। ਇੱਕ ਗੱਲ ਯਾਦ ਰੱਖਿਓ।
ਇੱਥੇ ਸੱਚ ਦੇ ਨਾਲ ਖੜਨਾ ਚਾਹੀਦਾ ਏ, ਨਾ ਕਿ ਕੂੜ ਦੇ ਨਾਲ। ਮੈਂ ਡਾਕਟਰ ਦੇ ਨਾਲ ਨਹੀਂ ਖੜਿਆ। ਜੇ ਉਹਨੇ ਗਲਤ ਕਮੈਂਟ ਕੀਤਾ ਏ, ਜੇ ਉਹਨੇ ਧੀਆਂ ਭੈਣਾਂ ਤੇ ਬੋਲਿਆ ਏ, ਤੇ ਕੀਤੀ ਦਾ ਫਲ ਪਾ ਲਿਆ। ਪਰ ਜਦੋਂ ਡਾਕਟਰ ਦੇ ਪਰਿਵਾਰ ਬਾਰੇ, ਡਾਕਟਰ ਦੀ ਲੜਕੀ ਬਾਰੇ, ਡਾਕਟਰ ਦੀਆਂ ਭੈਣਾਂ ਬਾਰੇ, ਡਾਕਟਰ ਦੀ ਮਾਂ ਬਾਰੇ ਗਲਤ ਬੋਲਦੇ ਨੇ, ਉਹਨਾਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ? ਉਹਨਾਂ ਤੇ ਕਦ ਪਰਚਾ ਹੋਵੇਗਾ? ਇਹ ਜਿਹੜੇ ਸੁਖਵਿੰਦਰ ਪੀਪੀ ਦੇ ਨਾਲ ਆਏ ਸੀ, ਕਰਵਾਉਣ ਫਿਰ ਉਹ ਵੀ ਪਰਚਾ ਉਹਨਾਂ ਲੋਕਾਂ ਤੇ ਕਰਵਾਉਣ, ਫਿਰ ਅਸੀਂ ਮੰਨੀਏ ਕਿ ਤੁਸੀਂ ਵਾਕਿਆ ਹੀ ਸੱਚ ਦੇ ਰਾਖੇ ਜੋ, ਹੱਕ ਦੇ ਰਾਖੇ ਜੋ, ਫਿਰ ਅਸੀਂ ਮੰਨੀਏ। ਤੇ ਪਰਚਿਆਂ ਦੀ ਕਿਹੜੀ ਗੱਲ ਹੈ ਯਾਰ, ਪਰਚਿਆਂ ਦੀ ਕਿਹੜੀ ਗੱਲ ਹੈ? ਅੱਜ ਪਰਚਾ ਹੋ ਗਿਆ, ਕੋਈ ਗੱਲ ਨਹੀਂ, ਉਹ ਅਗਲਾ ਕੱਟ ਕੇ ਆ ਜਾਏਗਾ। ਉਹ ਕਿਤੇ ਨਜ਼ਰਬੰਦ ਥੋੜ੍ਹੀ ਹੋ ਗਿਆ ਏ, ਉਹਨੂੰ ਕਿਤੇ ਕਾਲੇ ਪਾਣੀਆਂ ਦੀ ਸਜ਼ਾ ਥੋੜ੍ਹੀ ਹੋ ਗਈ ਏ। ਜਿੰਨਾ ਉਹਨੂੰ ਦਬਾਓਗੇ, ਉਹ ਓਨਾ ਹੀ ਗਰਜੇਗਾ। ਇੱਕ ਗੱਲ ਯਾਦ ਰੱਖਿਓ, ਇਹ ਜਿਹੜਾ ਮਸਲਾ ਏ, ਇਹ ਕੋਈ ਮੀਟਿੰਗ ਕਰਕੇ, ਕੋਈ ਸਾਂਝੀ ਸਭਾ ਬੁਲਾ ਕੇ ਉੱਥੇ ਸੁਲਝਾਇਆ ਜਾ ਸਕਦਾ ਏ। ਮੈਨੂੰ ਇੱਕ ਗੱਲ ਦੱਸਿਓ, ਆਪਾਂ ਸਾਰੇ ਪਿੰਡਾਂ ਦੇ ਰਹਿਣ ਵਾਲੇ ਆ, ਭਾਈਚਾਰਕ ਸਾਂਝ ਜਿਹੜੀ ਆ ਬਹੁਤ ਜ਼ਰੂਰੀ ਹੁੰਦੀ ਹੈ। ਜੇ ਅਸੀਂ ਇਸ ਸਮਾਜ ਦੇ ਵਿੱਚ ਰਹਿਣਾ ਹੈ ਤੇ ਭਾਈਚਾਰਕ ਸਾਂਝ ਬਣਾ ਕੇ ਰੱਖਣ ਦੀ ਲੋੜ ਹੈ। ਪਰ ਉਹ ਜਿਹੜੀ ਭਾਈਚਾਰਕ ਸਾਂਝ ਹੈ ਨਾ, ਉਹ ਗੱਲੀਂ ਬਾਤੀਂ ਹੁੰਦੀ ਏ। ਪਰ ਜਦੋਂ ਹਕੀਕਤ ਦੇ ਵਿੱਚ, ਜਦੋਂ ਗਰਾਊਂਡ ਜ਼ੀਰੋ ਤੇ ਜਾ ਕੇ ਉਹਨੂੰ ਵੇਖੀਏ ਨਾ, ਉਹਦੇ ਰਿਜ਼ਲਟ ਕੁਝ ਹੋਰ ਨਿਕਲਦੇ ਨੇ। ਆਪਾਂ ਜੋ ਭਾਈਚਾਰਕ ਸਾਂਝ ਦੀ ਗੱਲ ਕਰਦੇ ਆ ਨਾ, ਉਹ ਹਕੀਕਤ ਦੇ ਵਿੱਚ ਵੀ ਹੋਣੀ ਚਾਹੀਦੀ ਹੈ। ਇੱਥੋਂ ਤੱਕ ਕਿ ਕਈ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਐਸਸੀ ਕਮਿਊਨਿਟੀ, ਗਰੀਬ ਸਮਾਜ ਦੇ ਨੌਜਵਾਨਾਂ ਦੇ ਨਾਲ ਧੱਕੇ, ਉਹਨਾਂ ਨੂੰ ਪਾਠ ਕਰਦਿਆਂ ਗੁਰੂ ਮਹਾਰਾਜ ਦੀ ਤਾਬਿਆਂ ਦੇ ਵਿੱਚੋਂ ਉਠਾ ਦੇਣਾ, ਧੀਆਂ ਭੈਣਾਂ ਦੇ ਬਲਾਤਕਾਰ ਕਰ ਦੇਣੇ, ਬਾਅਦ ਚ ਕਤਲ ਕਰ ਦੇਣਾ, ਇਹੋ ਜਿਹੀਆਂ ਕਈ ਵਾਰਦਾਤਾਂ ਜਿਹੜੀਆਂ ਨੇ ਗਰੀਬ ਸਮਾਜ ਤੇ ਆਏ ਦਿਨ ਹੋ ਰਹੀਆਂ ਨੇ। ਉਹਨਾਂ ਦੇ ਖਿਲਾਫ ਤੁਸੀਂ ਕਦੋਂ ਬੋਲੋਗੇ? ਤੇ ਜਿਹੜੇ ਪ੍ਰਸ਼ਾਸਨ ਨੇ ਡਾਕਟਰ ਤੇ ਪਰਚਾ ਕੀਤਾ ਏ, ਤੇ ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਏ ਕਿ ਜਦੋਂ ਗਰੀਬ ਸਮਾਜ ਦੇ ਨਾਲ ਧੱਕਾ ਹੁੰਦਾ ਏ, ਉਦੋਂ ਕਿਉਂ ਨਹੀਂ ਤੁਸੀਂ ਪਰਚਾ ਤੁਰੰਤ ਕਰਦੇ? ਉਦੋਂ ਕਿਉਂ ਨਹੀਂ ਉਹਨਾਂ ਦੀ ਗ੍ਰਿਫਤਾਰੀ ਕਰਦੇ? ਆ ਥੋੜ੍ਹਾ ਸਮਾਂ ਹੋ ਗਿਆ ਏ, ਹਲਕਾ ਖੇਮਕਰਨ ਦੇ ਅਧੀਨ ਪਿੰਡ ਪੈਂਦਾ ਏ ਆਸਲ ਉਤਾਲ। ਉੱਥੇ ਇੱਕ ਗਰੀਬ ਸਮਾਜ ਦਾ ਜਿਹੜਾ ਨੌਜਵਾਨ ਮੁੰਡਾ ਏ, ਮਹਿਜ ਅਜੇ ਕੁਝ 15-16 ਸਾਲ ਦੀ ਉਮਰ ਆ। ਘਰ ਦੀ ਮਜਬੂਰੀ ਬਹੁਤ ਕੁਝ ਕਰਾ ਦਿੰਦੀ ਏ।
ਪੇਟ ਦੀ ਅੱਗ ਬੁਝਾਉਣ ਵਾਸਤੇ ਉਹ ਡੀਜੇ ਵਾਲਿਆਂ ਦੇ ਨਾਲ ਜਾਂਦਾ ਏ ਦਿਹਾੜੀ ਤੇ, ਤੇ ਇੱਕ ਹੰਕਾਰੇ ਹੋਏ ਵਿਅਕਤੀ ਵੱਲੋਂ, ਜੇ ਇਹ ਏਡੇ ਹੀ ਤਗੜੇ ਨੇ ਤਾਂ ਫਿਰ ਪੈਸੇ ਦੇ ਕੇ ਪਰਚੀਆਂ ਲੈਣ ਨਾ, ਮੁਫਤ ਕਾਹਤੋਂ ਮੰਗਤੇ ਕਿਉਂ ਬਣਦੇ ਜੋ? ਮੈਂ ਤੇ ਇੱਕੋ ਗੱਲ ਕਵਾਂਗਾ, ਮੰਗਤੇ ਬਣੇ ਸੀ ਨਾ, ਉਹਦੇ ਕੋਲ ਪਰਚੀਆਂ 200 ਰੁਪਈਆ ਦੇ ਕੇ ਤੇ 1000 ਦੀਆਂ ਪਰਚੀਆਂ ਮੰਗਦੇ, ਇਹ ਤੇ ਮੰਗਤਿਆਂ ਵਾਲੀ ਗੱਲ ਹੈ ਨਾ। ਤੇ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਤੇ ਉਹਦੇ ਜਿਹੜੇ ਕਾਤਲ ਹੈ ਅਜੇ ਤੱਕ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤੇ। ਉਸ ਪਰਿਵਾਰ ਨੂੰ ਧਰਨਾ ਲਾਉਣਾ ਪੈ ਰਿਹਾ ਏ, ਸੰਘਰਸ਼ ਕਰਨਾ ਪੈ ਰਿਹਾ ਏ। ਇਹ ਸੁਖਵਿੰਦਰ ਪੀਪੀ ਵਰਗੇ ਜਾਂ ਲੱਖੇ ਸਿਧਾਣੇ ਵਰਗੇ ਜਾਂ ਉਹ ਜਿਹੜਾ ਮੁੰਡਾ ਬੜਾ ਗੱਡੀ ਦੇ ਵਿੱਚ ਬਹਿ ਕੇ ਬੋਲਦਾ ਉਹ ਰਫਤਾਰ, ਜਾਂ ਹੋਰ ਐਰਾ ਵਗੈਰਾ ਜਿੰਨੇ ਵੀ ਇਹ ਲੋਕ ਨੇ, ਇਹ ਕਿਉਂ ਨਹੀਂ ਉਸ ਪਰਿਵਾਰ ਦੇ ਨਾਲ ਖੜ੍ਹੇ? ਉਹਦੇ ਪਰਿਵਾਰ ਦੇ ਹੱਕ 'ਚ ਕਿਉਂ ਨਹੀਂ ਇਹਨਾਂ ਨੇ ਵੀਡੀਓ ਪਾਈਆਂ? ਇੱਥੇ ਇੱਕ ਗੱਲ ਮੈਂ ਕਹਿਣੀ ਚਾਹਾਂਗਾ, ਸਮਾਂ ਇਹੋ ਜਿਹਾ ਏ, ਜਿਸ ਤਨ ਲੱਗੇ ਸੋਈ ਤਨ ਜਾਣੇ। ਜਿਹਦੇ ਤੇ ਬਣਦੀ ਏ, ਇਹ ਉਹਨੂੰ ਪਤਾ ਏ, ਦੂਜਾ ਤਾਂ ਖੁਸ਼ੀਆਂ ਮਨਾਉਂਦਾ ਏ, ਭੰਗੜੇ ਪਾਉਂਦਾ ਏ। ਸੋ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਲਾਸਟ ਤੇ ਕਿ ਭਾਈਚਾਰਕ ਦੀ ਦੁਹਾਈ ਪਾਉਣ ਵਾਲਿਓ, ਗਰਾਊਂਡ ਜ਼ੀਰੋ ਤੋਂ ਵੀ ਭਾਈਚਾਰਕ ਦੀ ਸਾਂਝ ਬਣਾਇਆ ਕਰੋ, ਵਿਖਾਇਆ ਕਰੋ। ਤੇ ਜਿੱਥੇ ਕਿਤੇ ਜਾਤੀ ਵਿਤਕਰਾ ਹੁੰਦਾ ਏ ਨਾ, ਤੇ ਉਹਦਾ ਵਿਰੋਧ ਕਰਿਆ ਕਰੋ, ਖੜ੍ਹਿਆ ਕਰੋ ਯਾਰ ਗਰੀਬ ਦੇ ਨਾਲ, ਫੇਰ ਹੀ ਪਤਾ ਲੱਗੂਗਾ। ਸੋ ਦਾਸ ਦੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।